ਸੋ ਕਿਸਾਨ ਸਾਥਕੋ ਬਲਾਉ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲਗਭਗ 283 ਲੈਣਾ ਸਾਡੇ ਇਸ ਮੋਰਚਾ ਲੱਗੇ ਨੂੰ ਹੋਣਗੇ ਭਾਵੇਂ ਉਹ ਖਨੋਰੀ ਬਾਰਡਰ ਹੋਵੇ ਤੇ ਭਾਵੇਂ ਸ਼ੰਭੂ ਬਾਰਡਰ ਤੇ ਭਾਵੇਂ ਰਤਨਪੁਰਾ ਤਿੰਨ ਥਾਵਾਂ ਤੇ ਅਸੀਂ ਲਗਾਤਾਰ ਜੋ ਪਿੱਛੇ ਸਾਡੀਆਂ ਮੰਗਾਂ ਕੇਂਦਰ ਸਰਕਾਰ ਨੇ ਮੰਨੀਆਂ ਉਹਨਾਂ ਨੂੰ ਲਾਗੂ ਕਰਾਉਣ ਲਈ ਲਗਾਤਾਰ ਅਸੀਂ ਸੰਘਰਸ਼ ਕਰ ਰਹੇ ਹਾਂ ਬਾਰ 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 ਅਸੀਂ ਨਵੇਂ ਔਰ ਤੰਗ ਤਰੀਕੇ ਦੇ ਨਾਲ ਆ ਜਿਹੜਾ ਕੇਂਦਰ ਸਰਕਾਰ ਨੂੰ ਇਸ ਗੱਲ ਲਈ ਲਿਆਉਣ ਤੇ ਕਿ ਸਾਡੀ ਜਿਹੜੀ ਕੇਂਦਰ ਸਰਕਾਰ ਸਾਡੀ ਸਰਕਾਰ ਅਸੀਂ ਭਾਰਤ ਦੇ ਲੋਕ ਅਸੀਂ ਪੰਜਾਬ ਦੇ ਹਰਿਆਣੇ ਦੇ ਵਾਸੀ ਔਰ ਕੰਡਾ ਕੱਢ ਕੇ ਸਾਨੂੰ ਪਰਾਇਆ ਬਣਾਇਆ ਔਰ ਸਾਡੇ ਨਾਲ ਮਟਰੀ ਮਾਲ ਆ ਜਿਹੜਾ ਵਿਟਕਰਾ ਕੀਤਾ ਜਾ ਰਿਹਾ ਹੈ ਔਰ ਜਿੱਥੇ ਕੇਂਦਰ ਸਰਕਾਰ ਨੇ ਮਟਰੀ ਮਾਲ ਆ ਵਿਟਕਰਾ ਕੀਤਾ ਉਹਦੇ ਨਾਲ ਹੀ ਸਾਡੇ ਹਰਿਆਣਾ ਤੇ ਪੰਜਾਬ ਦੀ ਸਰਕਾਰ ਨੇ ਵੀ ਕਸਰ ਨਹੀਂ ਛੱਡੀ ਔਰ ਸਰਕਾਰਾਂ ਦਾ ਪਤਾ ਹੈ ਕਿ ਸਰਕਾਰਾਂ ਸਾਡੇ ਨਾਲ ਕੀ ਕੀ ਕਰ ਰਹੀਆਂ ਹਨ ਔਰ ਅਸੀਂ ਸਾਡੇ ਕਿਸਾਨ ਜਮਾਤ ਜਿਹੜੀ ਘਰਾਂ ਦੇ ਵਿੱਚ ਬੈਠੀ ਹੈ ਸਾਡੀਆਂ ਮਾਵਾਂ ਸਾਡੀਆਂ ਭੈਣਾਂ ਸਾਡੇ ਨੌਜਵਾਨ ਸਾਡੇ ਬਜ਼ੁਰਗ ਜਿਹੜੇ ਘਰਾਂ ਦੇ ਵਿੱਚ ਬੈਠੇ ਨਾ ਔਰ ਉਹਨਾਂ ਨੂੰ ਅਸੀਂ ਇਸ ਗੱਲ ਤੋਂ ਜਾਣੂ ਕਰਾਉਣਾ ਚਾਹੁੰਦੇ ਆ ਕਿ ਤੁਸੀਂ ਦੇਖੇ ਨਾ ਹਾਲਾਤ ਕਿ ਆ ਜਿਹੜਾ ਸਾਡਾ ਮੰਡੀਆਂ ਦੇ ਵਿੱਚ ਐ ਢੋਨਾ ਰੁਲਿਆ ਮੰਡੀਆਂ ਦੇ ਵਿੱਚ ਡਰਦੋਚਾ ਹੋਈ ਔਰ ਸਾਡੇ ਕੋਲੇ ਕੋਈ ਚਾਰਾ ਨਹੀਂ ਰਿਹਾ ਸਾਡੇ ਕੋਲੇ ਕੋਈ ਹੱਲ ਨਹੀਂ ਰਿਹਾ ਕੇਂਦਰ ਸਰਕਾਰ ਨੂੰ ਆਪਣੇ ਪਾੜੇ ਦੇ ਵਿੱਚ ਲਿਆਉਣ ਲਈ ਸਾਡੇ ਕਿਸਾਨਾਂ ਦੀ ਬਾਹ ਫੜਨ ਲਈ ਕੇਂਦਰ ਸਰਕਾਰ ਮੂੰ ਮੂੜ ਗਈ ਕੇਂਦਰ ਸਰਕਾਰ ਨੇ ਜਿਹੜਾ ਆਪਣਾ ਰੁਖ ਬਦਲਿਆ ਹੋਇਆ ਸੁਰੇ ਜਦੋਂ ਸਾਰਾ ਕੁਝ ਦੇਖਦਿਆਂ ਹੋਇਆ ਸਾਡੇ ਕੋਲੇ ਕੋਈ ਚਾਰਾ ਨਹੀਂ ਬਚਿਆ ਸਾਡਾ ਕੋਈ ਸਾਰਾ ਨਹੀਂ ਬਚਿਆ ਔਰ ਅਸੀਂ ਬੇਬਸ ਹੋ ਕੇ ਕੇਂਦਰ ਸਰਕਾਰ ਦੇ ਖਿਲਾਫ ਆਰ ਪਾਰਟੀ ਲੜਾਈ ਹੈ ਜਿਹੜੀ ਲੜਨ ਜਾ ਰਹੇ ਹਾਂ ਕਿਸਾਨ ਵੀਰੋ ਜਿਹੜੇ ਘਰਾਂ 'ਚ ਬੈਠੇ ਤੁਸੀਂ ਸੁਣ ਰਹੇ ਹੋ ਕਿ ਆਰ ਪਾਰਟੀ ਲੜਾਈ ਇੱਕ ਜ਼ਿੰਦਗੀ ਸਾਡੇ ਇੱਕ ਕਿਸਾਨ ਸਾਡੇ ਪੰਜਾਬ ਦਾ ਜਿਹੜਾ ਪ੍ਰਾਨ ਜਗਜੀਤ ਸਿੰਘ ਢੱਲੇਵਾਲ ਉਹਨੇ ਆਪਣੀ ਜ਼ਿੰਦਗੀ ਛੋੜੇ ਕਿਸਾਨੋਂ ਦਾਤੇ ਲਈ ਹੈ ਕਿ ਆਉਣ ਵਾਲੀ ਜਿਹੜੀ 26 ਤਰੀਕ ਹੈ 26 ਤਰੀਕ ਨੂੰ ਅਸੀਂ ਜਿੱਥੇ ਬੈਠੇ ਆ ਇਹ ਤਿਆਰੀ ਕੀਤੀ ਜਾ ਰਹੀ ਹੈ ਕਿ 26 ਤਰੀਕ ਨੂੰ ਸਾਡੇ ਪ੍ਰਾਨ ਜਿਹੜੇ ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਜਮਾ ਦੇ ਹੱਕ ਦੇ ਵਿੱਚ ਆਰ ਪਾਰ ਦੀ ਲੜਾਈ ਲੜਨ ਜਾ ਰਹੇਣਗੇ ਆਪਣੀ ਜਿਹੜੀ ਜ਼ਿੰਦਗੀ ਹੈ ਜਿਹੜੀ ਆਪਣੀ ਰਾਮਲੀਲਾ ਜਿਹੜੀ ਉਹ ਖਾਤਮ ਕਰਨ ਦੀ ਜਿਹੜੀ ਪੂਰੀ ਡਾਲਾਈ ਹੋਈ ਆ ਕਿ ਜੇ ਕੇਂਦਰ ਸਰਕਾਰ ਨੇ ਨਾ ਸਾਡੀਆਂ ਮੰਗਾਂ ਲਾਗੂ ਕੀਤੀਆਂ ਨਾ ਕਿਸਾਨ ਜਮਾਤ ਦੀ ਸੁਣੀ ਤੇ ਅਸੀਂ ਆਪਣਾ ਜਿਹੜਾ ਜੇਮਨਲੀਲਾ ਸਮਾਪਤ ਕਰ ਦਿਆਂਗੇ ਅਸੀਂ ਔਰ ਮਰਵਾਤੇ ਬੈਠ ਰਹੇ ਹਾਂ ਇਸ ਕਰਕੇ ਬੈਠ ਰਹੇ ਹਾਂ ਕਿ ਕੇਂਦਰ ਸਰਕਾਰ ਨੇ ਸਾਡੀ ਬਾਣੀ ਪੜੀ ਕਿਸਾਨ ਜਮਾਤ ਜਿਹੜੀ ਜਮਾਤ ਨੇ ਪੂਰੇ ਸਮਾਜ ਦਾ ਪੇਟ ਭਰਿਆ ਹੋਵੇ ਜਿਹੜੀ ਜਮਾਤ ਅੱਜ ਪੂਰੇ ਸਮਾਜ ਦੇ ਵਿੱਚ ਆਪਣਾ ਥਾਂ ਬਣਾਇਆ ਹੋਵੇ ਤੇ ਸਾਡੀ ਕੇਂਦਰ ਦੀ ਸਰਕਾਰ ਤਰ੍ਹਾਂ ਤਰ੍ਹਾਂ ਦੇ ਸਾਡੇ ਟਿਕਟ ਸਿੱਟ ਰਿਹਾ ਉਹ ਇਹ ਸਾਰੀਆਂ ਗੱਲਾਂ ਦਾ ਜਵਾਬ ਦੇਣ ਲਈ ਆਉਣ ਵਾਲੀ 26 ਲੀਗ ਦੇ ਵਿੱਚ 26 ਟਿਕ ਨੂੰ ਸਾਡੇ ਜਿੱਥੇ ਅਸੀਂ ਬੈਠੇ ਹਾਂ ਇਸ ਥਾਂ ਦੇ ਉੱਤੇ ਸਾਡਾ ਪ੍ਰਧਾਨ ਜੀ ਮਰ ਮਾਰਤੇ ਬੈਠ ਰਿਹਾ ਆਓ ਸੱਦਾ ਦਿੰਦੇ ਆ ਕਿਸਾਨ ਵੀਰੋ ਸਾਡੀਆਂ ਬੀਬੀਆਂ ਸਾਡੀਆਂ ਭੈਣਾ ਔਰ ਬਹੁਤ ਸਾਰੇ ਸਮਾਜ ਦੇ ਵਿੱਚ ਲੋਕ ਹੋ ਰਹੇ ਨੇ ਪਰ ਲੜਾਈ ਸਾਡੇ ਕਿਸਾਨ ਜਮਾਦਾਰੀ ਆ ਕਿ ਜੇਕਰ ਐਮ ਐਸ ਬੀ ਦਾ ਕਾਨੂੰਨ ਲੈਣਾ ਜੇਕਰ ਅਸੀਂ ਆਪਣੇ ਉਸ ਕਾਨੂੰਨ ਰਾਹੀਂ ਸਾਡੀ ਸਟੈਂਸ ਦਾ ਪਾ ਲੈਣਾ ਤਾਂ ਵੀਰੋ ਸਾਨੂੰ ਇਹ ਇਸ ਮੰਚ ਤੇ ਪੂਰਾ ਜੋਰ ਲਾ ਕੇ ਕਹਿੰਦਾ ਸਰਕਾਰ ਦੇ ਖਲਾਫ ਔਰ ਇਹ ਖੜਾ ਹੋਣਾ ਪੈਣਾ ਤੇ ਅਸੀਂ ਸਾਡੇ ਉਸ ਜੋੜੇ ਨੂੰ ਮਹਾਨ ਜੋੜੇ ਨੂੰ ਜਿਹੜਾ ਮਹਾਨ ਜੋੜੇ ਨੇ ਆਪਣੀ ਜ਼ਿੰਦਗੀ ਰਾਤੇ ਲਾਤੀ ਜਿਹੜਾ ਆਪਣੀ ਜ਼ਿੰਦਗੀ ਦੀ ਨਾਂ ਪਰਵਾਹ ਕਰਦਾ ਹੋਇਆ ਆਪਣੇ ਬੱਚਾਂ ਦਾ ਨਾਂ ਬਰਬਾਹ ਕਰਦਾ ਹੋਇਆ ਉਹਨੇ ਪੂਰੇ ਕਿਸਾਨ ਜਮਾਦ ਦੀ ਜਿਹੜੀ ਆਪਣੀ ਪੂਰੀ ਔਰ ਇਹ ਬਣਾਈ ਹੈ ਤੇ ਉਸ ਲਈ ਵੀਰੋ ਸਾਰਿਆਂ ਨੂੰ ਸੱਦਾ ਕਿ ਆਓ ਆਪਾਂ 26 ਡਰੀਗ ਨੂੰ ਜਿਹੜਾ ਪਰਮਾ ਇੱਥੇ ਪੂਰਾ ਕਚਾਲ ਕੱਟ ਕਰਕੇ ਤੇ ਕੇਂਦਰ ਸਰਕਾਰ ਨੂੰ ਝਕਾ ਕੇ ਆਪਣੀਆਂ ਉਹ ਮੰਗਾਂ ਲਾਗੂ ਕਰਾਈਏ ਬਾਈ ਗੁਰੂ ਜੀ ਕਾ ਖਾਲਸਾ ਬਾਈ ਗੁਰੂ ਜੀ ਕੀ ਫਤਿਹ